ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ Happy ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਮੋਸਟਲੀ ਸਾਰੇ ਵੀਰ ਜਾਣਦੇ ਹੋ ਤੁਸੀਂ। ਤੇ ਅੱਜ ਦੋਸਤੋ ਬਾਈ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਡੇਢ ਕੁ ਵਜੇ ਦਾ। ਦੋ ਪਸ਼ੂ ਤੁਹਾਨੂੰ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਦੋਵੇਂ ਮੱਝਾਂ ਜਿਹੜੀਆਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਬਿਲਕੁਲ ਬੌਲੇ ਦੇ ਉੱਪਰ ਆ ਹੁਣ ਜਿਹੜਾ ਦੋਸਤੋ ਚੱਲਦੀਆਂ ਪਈਆਂ ਨੇ। ਪੂਰੀ ਡਿਟੇਲ ਆਪਾਂ ਲੈ ਲੈਂਦੇ ਹਾਂ ਵੀਰ ਤੋਂ, ਗੱਲਬਾਤ ਕਰ ਲੈਂਦੇ ਹਾਂ। ਸੋ ਬਾਕੀ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜੇ ਇਸ ਵੀਰ ਨੂੰ ਪਸ਼ੂ ਪਸੰਦ ਆਊਗਾ, ਤਸੱਲੀ ਤੁਸੀਂ ਆ ਘਰ ਵਿਜ਼ਿਟ ਕਰਕੇ ਇੱਕ ਟਾਈਮ ਦੋ ਟਾਈਮ ਜਿਹੜਾ ਬੌਲੇ ਦੇ ਵਿੱਚ ਚਵਾਈ ਕਰਕੇ ਜ਼ਰੂਰ ਦੇਖ ਲਿਓ, ਠੀਕ ਆ। ਫਿਲਹਾਲ ਅੱਜ ਮੌਸਮ ਜਿਹੜਾ ਦੋਸਤੋ ਕਾਫੀ ਮੀਂਹ ਪੈ ਚੁੱਕਿਆ ਸੀਗਾ ਤੇ ਕਾਫੀ ਚਿੱਕੜ ਚੁੱਕੜ ਦਾ ਕਾਫੀ ਹੈਗਾ ਵੇਖਣ ਦੇ ਵਿੱਚ, ਸਾਰੇ ਪਾਸੇ ਤੁਹਾਨੂੰ ਜ਼ਰੂਰ ਮਿਲੂਗਾ। ਬਾਕੀ ਗੱਲਬਾਤ ਆਪਾਂ ਕਰ ਲੈਂਦੇ ਆ। Happy ਬਾਈ, ਕੀ ਹਾਲ ਚਾਲ ਹੈ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਬਹੁਤ ਵਧੀਆ, ਠੀਕ ਠਾਕ। ਹੋਰ ਮੀਂਹ ਪਹਿਲਾਂ ਤਾਂ ਵੀ ਦੋ ਢਾਈ ਘੰਟੇ ਪੂਰਾ ਪੈ ਗਿਆ।
ਦੋ ਢਾਈ ਘੰਟੇ ਤੁਸੀਂ ਬੈਠੇ ਹੀ ਹੋ, ਤੈਨੂੰ ਪਤਾ ਲੱਗ ਹੀ ਗਿਆ ਮੀਂਹ ਪੈ ਗਿਆ ਤੇ।
ਆਹੋ ਆਹੋ, ਤੇ ਦੋ ਢਾਈ ਘੰਟੇ ਪੂਰਾ ਪੈ ਗਿਆ ਮੀਂਹ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਡਿਟੇਲ ਅੱਜ Happy? ਪਸ਼ੂ ਦੋ ਆ?
ਆਪਣੇ ਤੋਂ ਦੋ ਆ ਮੱਝਾਂ ਜੀ, ਇੱਕ ਦੂਜੇ ਸੂਏ, ਇੱਕ ਤੀਜੇ ਸੂਏ, ਦੋਵਾਂ ਮਗਰ ਹੀ ਕੱਟੀਆਂ।
ਅੱਛਾ,
ਇੱਕ ਰਾਤ ਦੀ ਸੂਈ ਆ ਤੇ ਇੱਕ ਪਰਸੋਂ ਸੂਈ ਆ।
ਹਾਂ, ਦੋਵੇਂ ਰਾਤ ਦੀਆਂ ਸੂਈਆਂ, ਇੱਕ ਪਰਸੋਂ ਇੱਕ ਰਾਤ ਦੀ।
ਨਹੀਂ, ਇੱਕ ਪਰਸੋਂ ਸੂਈ ਆ। ਹਾਂਜੀ ਹਾਂਜੀ, ਜੇਰ ਪ੍ਰੋਪਰ ਪੈ ਗਈ।
ਜੇਰ ਜੁਰ ਪੈ ਗਈ ਸੀਗੀ। ਚਲੋ ਠੀਕ ਆ। ਤੇ ਦੋ ਪਸ਼ੂ ਆ ਜਿਹੜੇ ਦੋਸਤੋ ਆਪਾਂ ਦਿਖਾ ਦਿੰਦੇ ਆ। ਪਹਿਲੇ ਨੰਬਰ ਇਸ ਝੋਟੀ ਤੋਂ ਸਟਾਰਟ ਕਰ ਲਈਏ। ਸੁਬਾਹ ਆ
ਤੇ ਸੰਧੂ ਦੂਜਾ ਸੂਆ ਜੋ, ਰਾਤ ਦੀ ਸੂਈ, ਮਗਰ ਕੱਟੀ ਆ।
ਹੂੰ ਰਾਤ ਦੀ ਸੂਈ ਆ ਤੇ ਮਗਰ ਕੱਟੀ ਆ।
ਹਾਂਜੀ, ਰਾਤ ਕੋਈ ਦਸ ਕੁ ਵਜੇ ਸੂਈ, ਬਾਰਾਂ ਇੱਕ ਵਜੇ ਰਾਤ ਦੀ ਜੇਰ ਪਾਤੀ।
ਹੂੰ ਲਓ ਜੀ, ਠੀਕ ਆ।
ਹਾਂਜੀ,
ਸੁਬਾਹ ਦੂਜਾ। ਹਾਂਜੀ, ਤੇ ਆਹ ਦਿਖਾਓ ਮਾੜਾ ਮੂੰਹ ਮੈਂ ਇਹਨੂੰ ਕਰ ਦੋ।
ਦੂਜਾ ਸੂਆ,
ਆ ਲਓ ਜੀ, ਸੂਆ ਦੂਜਾ ਤੇ ਮਗਰ ਕੱਟੀ ਆ ਦੋਸਤੋ, ਤੇ ਕੱਲ ਦੀ ਸੂਈ ਆ, ਠੀਕ ਆ।
ਮਗਰ ਕੱਟੀ ਜਾਵੇ ਲੋ, ਨਾੜੂ ਨਾਲ ਜੇ
ਬਾਕੀ ਥਣ ਥੁਣ ਪ੍ਰੋਪਰ ਤੁਹਾਨੂੰ ਵਿਖਾਉਣੇ ਆਪਾਂ ਬਿਲਕੁਲ ਤੋੜ ਕੇ ਤਸੱਲੀ ਨਾਲ, ਤੇ ਐਨ ਤਸੱਲੀ ਨਾਲ ਧਾਰਾ ਧੂਰਾ ਮਾਰ ਕੇ ਚੈੱਕ ਕਰਾਵਾਂਗੇ।
ਧਾਰਾ ਧੂਰਾ ਆਪਾਂ ਕੋਈ ਨਹੀਂ ਮਰਾ ਦਿੰਦੇ ਆ। ਆ ਵੇ ਲੋ, ਆ ਨਾੜੂ ਨਾਲ ਜੋ ਕੱਟੀ ਜੋ,
ਆ ਕੱਟੀ ਕਰੋ ਮਾੜੀ ਇੱਧਰ ਨੂੰ। ਆ ਲਓ ਜੀ,
ਆ ਲੋ ਨਾੜੂ ਨਾਲ ਗਿੱਲਾ ਵੇਖ ਲੋ। ਹਲੇ ਰਾਤ ਹੀ ਸੂਈ ਅਜੇ ਦਸ ਕੁ ਵਜੇ।
ਠੀਕ ਆ ਜੀ। ਗਿੱਲਾ ਨਾੜੂ ਬੱਚੇ ਦੇ ਬਿਲਕੁਲ ਨਾਲ ਆ, ਕੱਟੀ ਆ, ਫੀਮੇਲ ਕਾਫ, ਤੇ ਆਹ ਥਣ ਥੁਣ ਆ ਜੀ। ਤੇ ਕਿਵੇਂ ਆ, ਕੋਈ ਥੋੜਾ ਬਹੁਤਾ ਬੋਲਾ ਬੋਲਾ ਚਵਾਈ ਕੀਤੀ ਆ?
ਬੋਲਾ ਦੋ ਢਾਈ ਕਿਲੋ ਸੰਧੂ ਸਾਹਿਬ ਸੋਇਆ ਸਵੇਰੇ ਛੇ ਕੁ ਵਜੇ ਕੱਟੀ ਉੱਛ ਲਾ ਕੇ।
ਚਵਾਈ ਚੁਈ ਕਿੱਦਾਂ ਨਿਕਲੀ?
ਚੋਣ ਚੰਗੀ ਆ, ਚੋਣ ਇੱਕ ਨੰਬਰ, ਤੈਨੂੰ ਧਾਰਾ ਮਾਰਨਾ ਗਰਲ ਗਰਲ ਕਿੱਦਾਂ ਵਰਦੀ।
ਠੀਕ ਆ, ਕੋਈ ਠੀਕ ਆ ਜੀ, ਜਾਓ ਖੁੱਲ ਗਏ।
ਹਾਂਜੀ,
ਤੇ ਬਾਕੀ ਜਿਹੜੀ ਦੋਸਤੋ ਤੁਹਾਨੂੰ ਤੋਰ ਕੇ ਆਪਾਂ ਦਿਖਾ ਦਿੰਦੇ ਆ,
ਜੇ ਚੂਰਾ ਓਕੇ ਪਾਤੀ ਆ, ਜੇ ਕਲੀਅਰ ਪਾ ਗਈ ਵੇਖ ਲਓ।
ਠੀਕ ਆ। ਜਿਹੜੀ ਇਹ ਆਪਾਂ ਤੁਹਾਨੂੰ ਦਿਖਾ ਰਹੇ ਦੋਸਤੋ ਰਾਤ ਦੀ ਸੂਈ ਆ, ਠੀਕ ਆ। ਜੇਰ ਪ੍ਰੋਪਰ ਪੈ ਚੁੱਕੀ ਆ, ਤੇ ਬਾਕੀ ਬਿਲਕੁਲ ਬੌਲੇ ਤੇ ਹੁਣ ਮੌਜੂਦ, ਬੌਲੇ ਦੇ ਉੱਪਰ ਚਵਾਈ ਇਹਦੀ ਹੋ ਰਹੀ ਹੈ, ਠੀਕ ਆ। ਤੇ ਦੋ ਟਾਈਮ ਕੋਈ ਵੀਰ ਆਵੇ ਆਪਦੀ ਤਸੱਲੀ ਨਾਲ ਜਿਹੜੀ ਆ ਤੁਸੀਂ ਚਵਾਈ ਕਰ ਸਕਦੇ ਹੋ। ਆਹ ਵੇਖੋ, ਠੀਕ।
ਆਹ ਦੇਖੋ ਜੀ, ਠੀਕ ਆ, ਥਣ ਲੇਵੇ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ ਤੇ ਆਹ ਫੇਸ ਕੁਆਲਿਟੀ ਆ ਜੀ। ਮੂੰਹ ਮੱਥਾ ਤੁਸੀਂ ਵੇਖ ਲਓ।
ਬੱਚੇ ਦਾ ਕਰਦੀ ਇਹਦਾ ਪਹਿਲੇ
ਹੂੰ
ਦੁੱਧ ਇਹ ਪਹਿਲਾਂ ਨੇ ਦਸ ਕਿਲੋ ਦੁੱਧ ਦਿੱਤਾ, ਐਤਕੀ ਦੂਜਾ ਸੂਆ ਦੁੱਧ ਬਾਰਾਂ ਤੇਰਾਂ ਕਿਲੋ ਚਵਾ ਦਊ ਝੋਟੀ।
ਅੱਛਾ, ਹੂੰ ਚਲੋ ਦਸ ਗਿਆਰਾਂ ਲੀਟਰ ਹੀ ਚਵਾ ਦੇ, ਬੜੀ ਤਗੜੀ ਗੱਲ ਆ। ਦਸ ਗਿਆਰਾਂ ਲੀਟਰ ਦੁੱਧ ਵੀ ਬੜਾ ਹੁੰਦਾ। ਠੀਕ ਆ, ਬਾਈ ਆਪੀਆਂ ਦਾ ਵੀ ਬਾਰਾਂ ਲੀਟਰ ਵੀ ਦੁੱਧ ਚਵਾ ਦੂਗੀ, ਪਰ ਸੇਵਾ ਜਿਹੜੀ ਦੋਸਤੋ ਆਪੋ ਆਪਣੀ ਸੇਵਾ ਤੇ ਹੀ ਦੁੱਧ ਜਿਹੜਾ ਕੱਢਣਾ ਪਸ਼ੂ ਨੇ।
ਇੱਧਰ ਦੇਖੋ ਸੰਧੂ ਸਾਹਿਬ,
ਤੇ ਆਹ ਚਵਾ ਪਸਮਾਨ ਦਾ ਦੂਜਾ ਵੇਖੋ ਜੀ, ਧਾਰ ਵੇਖੋ ਤੇ ਆਹ ਅਗਲੇ ਮਗਰਲੇ ਥਣਾਂ ਦੀ ਵੇਖੋ ਜੀ, ਆਹ ਅਗਲੇ ਥਣ
ਆ ਲੋ ਮਗਰ ਅਗਲੇ
ਲਿਆਓ ਜੀ।
ਇਧਰ ਚੋਣ ਬੜੀ ਸੀਲ ਠੰਡੀ ਜਿਹੀ ਮਰਜ਼ੀ ਵੇਖੋ।
ਹੂੰ ਇਹ ਝੋਟੀ ਜਿਹੜੀ ਦੋਸਤੋ ਬਿਲਕੁਲ ਤਾਜ਼ੀ ਸੂਈ ਆ, ਠੀਕ ਆ। ਜ਼ਰੂਰ ਤੁਸੀਂ ਕੰਟੈਕਟ ਕਰ ਲਿਓ, ਕਾਲ ਕਰ ਲਿਓ। ਬਾਕੀ ਰੇਟ ਪੜਤਾ ਪੁੱਛ ਲੈਂਦੇ ਆ, ਮੁੱਲ ਕੀ ਆ, ਡਿਮਾਂਡ ਕੀ ਆ। ਬਾਕੀ ਸਿੰਗੀ ਸੁੰਗੀ ਬਹੁਤ ਵਧੀਆ, ਸਿੰਗਲ ਹੱਡੀ ਦੀ ਆ, ਬਿਲਕੁਲ ਪਤਲਾ ਚੰਮ ਹੈਗਾ, ਪਤਲਾ ਪਿੰਡਾ। ਬਾਕੀ ਥੋੜ੍ਹਾ ਪਸ਼ੂ ਸੂਣ ਤੋਂ ਬਾਅਦ ਇੱਕ ਲੱਪਾ ਜਿਹਾ ਲਾਉਂਦਾ ਦੋਸਤੋ, ਠੀਕ ਆ।
ਹਾਂਜੀ, ਬਾਕੀ ਪਤਾ ਬਾਰਿਸ਼ ਸਵੇਰ ਦੀ ਪਈ ਜਾਂਦੀ ਆ।
ਬਾਕੀ ਕੱਦ ਕਾਠ ਪੂਰੇ ਵੱਡੇ ਵੱਡੇ ਕੱਦ ਕਾਠ ਦੀ ਆ।
ਹਾਂਜੀ, ਇਹਦੇ ਭਾਵੇਂ ਜਿਹਦੀ ਮਰਜ਼ੀ ਘੁੰਮਣੀ, ਉਹਨੂੰ ਕੋਈ ਪਰਵਾਹ ਨਹੀਂ ਜੋ।
ਲਓ ਜੀ
ਲਓ ਤੁਹਾਂ ਫੇਰ ਬੈਠੇ ਰਹੋ ਥੱਲੇ ਤੇ, ਕੋਈ ਗੱਲਬਾਤ ਨਹੀਂ।
Happy, ਕਿੰਨਾ ਮੁੱਲ ਫਿਰ?
ਸੰਧੂ ਸਾਹਿਬ ਮੁੱਲ ਕਰੋ ਅੱਸੀ ਹਜ਼ਾਰ ਰੁਪਏ ਕਰੀਏ, ਪਝੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂ, ਕਿੰਨੇ ਚੋਂ ਜੀ?
ਪਝੱਤਰ ਹਜ਼ਾਰ ਚੋਂ।
ਪਝੱਤਰ ਚੋਂ।
ਹਾਂਜੀ, ਤਿੰਨ ਹਜ਼ਾਰ ਛੱਡ ਦੇ, ਬਹੱਤਰ ਹਜ਼ਾਰ ਦੀ ਦੇ ਦਾਂਗੇ ਝੋਟੀ।
ਹੂੰ ਬਹੱਤਰ ਹਜ਼ਾਰ ਦੀ ਹਾਂ ਨਾ ਹੋ ਜੂਗੀ ਹੈ।
ਹਾਂਜੀ, ਝੋਟੀ ਵੱਲੋਂ ਕਾਲੀ ਝੋਟੀ ਨਿਕਲ ਸਾਫ ਸੁਥਰੀ, ਜਿਹਦੀ ਮਰਜ਼ੀ ਚੁੰਬੜੇ ਰਹੋ ਵੇਖ ਲਓ।
ਹੋਰ ਵੀ ਹੋ ਜੂਗਾ ਵਿੱਚੋਂ ਲੈਸ?
ਹਾਂਜੀ, ਕੋਈ ਨਹੀਂ ਛੋਟ ਜਾ ਭਾਜੂ ਮੌਕੇ ਤੇ।
ਅੱਛਾ, ਹੋਰ ਵੀ ਵਿੱਚੋਂ ਮਾਨਤਾਨ ਜਿਹੜਾ ਦੋਸਤੋ ਛੋਟ ਛਾਪਾ ਹੋ ਜਾਊਗਾ, ਠੀਕ ਆ।
ਹਾਂਜੀ
ਤੇ ਝੋਟੀ ਚੰਗੀ ਆ, ਦੂਜਾ ਸੂਆ ਸੂਈ ਆ, ਜਿਹੜੀ ਪ੍ਰੋਪਰ ਆਪਾਂ ਡਿਟੇਲ ਲੈ ਲਈ ਆ। ਇੱਕ ਮੱਝ ਆ Happy ਦੇ ਕੋਲ, ਬਿਲਕੁਲ ਇਹ ਵੀ ਤਾਜ਼ੀ ਸੂਈ ਆ, ਠੀਕ ਆ, ਪੁੱਛ ਲੈਨੇ ਆ।
ਸੰਧੂ ਸਾਹਿਬ ਤੀਜਾ ਸੂਆ ਸੂਈ ਹੋਏ।
ਇਹ ਤੀਜੇ ਸੂਬੇ?
ਹਾਂਜੀ, ਇਹ ਪਰਸੋਂ ਸੂਈ ਆ।
ਹੂੰ ਠੀਕ ਆ ਜੀ, ਪਰਸੋਂ ਸੂਈ ਆ, ਤੀਜਾ ਸੂਆ।
ਹਾਂਜੀ, ਪਰਸੋਂ ਸੂਈ ਆ।
ਤੇ ਬੱਚਾ ਥੱਲੇ ਤੇ ਕੀ ਆ?
ਬੱਚਾ ਇਹਦੇ ਮਗਰ ਵੀ ਕੱਟੀ ਆ, ਆ ਵੇਖ ਲਓ, ਇਹ ਵੀ ਕੱਟੀ ਆ,
ਮਗਰ ਇਹਦੇ ਵੀ ਕੱਟੀ। ਲਓ ਜੀ, ਮਗਰ ਕੱਟੀ ਆ ਬਿਲਕੁਲ ਜਿਹੜੀ ਦੋਸਤੋ ਬਹੁਤ ਵਧੀਆ ਚੰਗੀ ਮਗਰ ਕੱਟੀ ਆ ਤੇ ਆਪ ਇਹ ਤੀਜੇ ਸੂਬੇ ਆ।
ਦੋਵਾਂ ਮਗਰ ਹੀ ਕੱਟੀਆਂ।
ਤੇ
ਸੀਲ ਸਾਊ ਵੇਖ ਲਓ ਸੰਧੂ ਸਾਹਿਬ, ਇੱਧਰ ਦੇਖਿਓ।
ਹੂੰ ਹੂੰ
ਲਓ ਭਾਵੇਂ ਇੱਦਾਂ ਹੀ ਧਾਰਾ ਮਾਰ ਲਓ।
ਹੂੰ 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 ਆਹ ਦੇਖੋ ਜੀ,
ਬੱਚਾ ਵੀ ਨਹੀਂ ਛੱਡਣ ਦੀ ਲੋੜ,
ਲਓ ਲਓ ਜੀ।
ਜਿਹਦੀ ਮਰਜ਼ੀ ਚੁੰਬੜੇ ਰੋ, ਗਾਵਾਂ ਹੀ ਆ ਤੇ ਮੱਝਾਂ ਕਾਹਦੀਆਂ ਏ।
ਹੂੰ ਵੀ ਸੀਲ ਸਾਹਿਬ ਬਿਨ ਬੱਚਾ ਲਾਏ ਵੀ ਮਤਲਬ ਜਦੋਂ ਮਰਜ਼ੀ ਬਹਿ ਜਾਓ।
ਲਓ ਜਿੱਦਾਂ ਮਰਜ਼ੀ ਚੋਈ ਜਾਓ ਦੋ ਨੂੰ, ਵੇਖ ਲਓ ਹੈਗੀ ਕੋਈ ਪਰਵਾਹ ਇਹਨਾਂ ਨੂੰ।
ਅੱਛਾ, ਬਿਲਕੁਲ। ਲਓ ਵੀ, ਬਿਲਕੁਲ ਸੀਲ ਸੁਭਾਅ ਤੇ ਬਿਲਕੁਲ ਸੱਜਰ ਮੈਂ ਆ ਦੋਸਤੋ।
ਭਾਵੇਂ ਏਦਾਂ ਆਪਾਂ ਵੇਖ ਲਓ, ਏਦਾਂ ਹੀ ਪਸਮਾ ਦੇਣੇ, ਵੇਖ ਲਿਓ ਕਿਤੇ ਏਦਾਂ ਹੀ ਪਸਮਾ।
ਤੇ ਇਸੇ ਤਰ੍ਹਾਂ ਹੀ ਜਿਹੜਾ ਵੀਰਾਂ ਦਾ ਪਸਮਾ ਆਪਾਂ ਕਰਕੇ ਤੁਹਾਨੂੰ ਦਿਖਾ ਸਕਦੇ ਆ ਵੀ ਸੀਲ ਸਾਊ ਆ ਪੂਰੀ, ਕਹਿਣ ਤੋਂ ਭਾਵੇਂ ਆ ਵੀ ਕੱਟੀ ਵੀ ਨਾਲ ਆ, ਬਾਕੀ ਤਾਜੀ ਸੂਈ ਆ, ਤੀਜੇ ਕੁ ਦਿਨ ਦੇ ਵਿੱਚ ਆ। ਤੇ ਬੌਲਾ Happy ਕਿੰਨਾ ਜਿਹੜਾ ਕਰੈਕਟ ਕਿੰਨਾ?
ਐ ਟਾਈਮ ਸੰਧੂ ਸਾਹਿਬ ਜਿਹੜਾ ਬੋਲਾ ਚੋਣ ਵਾਲਾ ਨੌ ਕਿਲੋ, ਆਪਣੇ ਘਰੇ ਦੋ ਟਾਈਮ ਲੀਟਰ ਮਾਰ ਲਏ ਕੋਈ ਹੋਊਗਾ ਦਸ ਹੀ, ਆਪਾਂ ਨੌ ਕਹਿ ਕੇ ਦੇਵਾਂਗੇ।
ਨੌ ਕਿਲੋ। ਹੂੰ
ਹਾਂਜੀ,
ਖੋਲ ਕੇ ਦਿਖਾਓ ਵੀ Happy.
ਐ ਵਾਪਸ ਮਾਂ ਪਾ ਕੇ ਬਤਾਰਾ ਮਰਾ ਦਿੰਦੇ, ਵੇਖ ਲਓ ਭਾਵੇਂ ਏਦਾਂ ਹੀ ਮਾਰ ਲਓ।
ਲਓ ਜੀ, ਤੇ ਬਿਲਕੁਲ ਤਾਜ਼ੀਆਂ, ਐਨ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਜਿਹੜੀਆਂ ਦੋਸਤੋ ਮੱਝਾਂ ਝੋਟੀਆਂ ਚ ਦੋ ਮੌਜੂਦ ਨੇ, ਠੀਕ ਆ। ਤੇ
ਆ ਵੇਖ ਲਓ ਸੰਧੂ ਸਾਹਿਬ, ਉਦਾਂ ਹੀ ਪਸਮਾਈ ਜੋ, ਵੇਖ ਲਓ।
ਲਓ ਵੀ,
ਤੇ ਮੈਂ ਗਾਵਾਂ ਹੀ ਆ, ਮੱਝਾਂ ਕਾਹਦੀਆਂ ਇਹ। ਲਓ ਲਓ ਤੇ ਹੋਰ
ਹੋ ਗਿਆ ਪਸਮਾ ਜੀ। ਲਓ ਵੀ,
ਲਓ ਬੱਚਾ ਛੱਡਿਆ ਪਾ ਕੇ ਤੁਹਾਡੇ ਸਾਹਮਣੇ ਜੋ।
ਹਾਂ ਬਿਲਕੁਲ ਜੀ ਬਿਲਕੁਲ।
ਇੱਧਰ ਦੇਖਿਓ ਹੁਣ ਕਦੇ ਚਵਾਈ, ਵੇਖ ਲਓ
ਬਸ ਠੀਕ ਆ ਜੀ,
ਵੇਖ ਲਓ ਬਿਨਾਂ ਬੱਚੇ ਤੋਂ, ਭਾਵੇਂ ਇਹ ਨਹੀਂ ਭਾਵੇਂ ਇੱਧਰ ਦੀ ਚੁੰਬੜੇ ਰਹੋ ਇਹਨਾਂ ਨੂੰ। ਲਓ ਭਾਵੇਂ ਮਗਰ ਦੀ ਮਾਰੀ ਉਹ ਧਾਰ। ਲਓ ਇਹ ਗਾਵਾਂ ਹੀ ਆ, ਮੱਝਾਂ ਨਹੀਂ ਆਏ।
ਖੋਲ ਕੇ ਦਿਖਾਈਏ Happy ਵੀਰ। ਸੋ ਬਾਕੀ ਸੀਲ ਸਾਊ ਪੁਣਾ ਜਿਹੜਾ ਦੋਸਤੋ ਤੁਸੀਂ ਦੇਖ ਹੀ ਲਿਆ, ਤੇ ਸੂਆ ਤੀਜਾ ਜਿਹੜਾ ਦੋਸਤੋ ਬਿਲਕੁਲ ਸੂਈ ਸਵਾਈ ਆ, ਤੇ ਜੇਰ ਪ੍ਰੋਪਰ ਜਿਹੜੀ ਦੋਸਤੋ ਦੋ ਮੱਝਾਂ ਦੀ ਪੈ ਚੁੱਕੀ ਆ।
ਜੇ ਸੰਧੂ ਸਾਹਿਬ ਆਪਣੀ ਗਾਰੰਟੀ ਹੋਊਗੀ, ਵੇਖ ਲਓ
ਬਾਕੀ ਚਵਾ ਪਸਮਾ ਬਿਲਕੁਲ ਪਸਮਾ ਜਿਹੜਾ ਇੱਕ ਸਾਰਾ ਉਹ ਤੁਸੀਂ ਦੇਖ ਹੀ ਲਿਆ ਵੀਡੀਓ ਦੇ ਵਿੱਚ।
ਪੂਰੀ ਵਜ ਕੱਦ ਵਜਨ ਵਾਲੀ ਆ,
ਬੱਚਾ ਲਾ ਕੇ ਵੀ ਜਿਹੜਾ ਤਾਂ ਤੁਸੀਂ ਆਪਣੀ ਤਸੱਲੀ ਕਰ ਸਕਦੇ ਹੋ।
ਜਿੱਦਾਂ ਮਰਜ਼ੀ ਤਸੱਲੀ ਕਰੇ ਕੋਈ ਤੇ ਉਂਝ ਕਾ ਵੀ ਵੇਖ ਲਓ ਕਿੱਡੀ ਸੀਲ ਸਾਊ ਆ।
ਤੇ ਠੀਕ ਹੈ ਜੀ। ਤੇ ਸਰੀਰਕ ਢਾਂਚਾ ਜਿਹੜੀ ਹਾਈਟ ਜਿਹੜੀ ਆ ਦੋਸਤੋ ਮੀਡੀਅਮ ਤੁਸੀਂ ਕਾਊਂਟ ਕਰ ਸਕਦੇ ਹੋ, ਸਿੰਗਲ ਹੱਡੀ ਦੀ ਆ, ਬਿਲਕੁਲ Medium height.
ਵੇਖ ਲਓ ਸੰਧੂ ਸਾਹਿਬ, ਇੱਧਰ ਵੇਖ ਲਓ। ਲਓ ਭਾਵੇਂ ਏਦਾਂ ਹੀ ਬੈਠੇ ਰਹੋ ਥੱਲੇ ਤੇ, ਵੇਖ ਲਓ ਰੱਸਾ ਵੀ ਛੁੱਟਤਾ ਜੋ। ਆ ਲਓ ਵੇਖ ਲਓ ਕਿੱਦਾਂ ਦੀ ਗੱਲ
ਲਓ, ਬਾਕੀ ਥਣ ਚੱਡਾ ਪਾ ਕਾਫੀ ਥਣ ਲੇਵਾ ਕਾਫੀ ਖੂਬਸੂਰਤ ਆ, ਲੰਬਾਈ ਦੇ ਵਿੱਚ ਥਣ ਕਾਫੀ ਵਧੀਆ, ਹਵਾਨਾ ਜਿਹੜਾ ਦੋਸਤੋ ਬਿਲਕੁਲ ਚੌਰਸ ਆ, ਵਿਖਾਲਾ ਕਾਫੀ ਸੋਹਣਾ ਤੇ ਥਣ ਥੁਣ ਸਾਈਜ਼ ਚੰਗਾ।
ਹੈ। ਗਾਵਾਂ ਏ ਪਰ ਹੈ ਮੱਝਾਂ ਵੇਖ ਲਓ ਤੁਸੀਂ, ਪੂਰੇ ਚਿੱਟੀਆਂ ਸੀਲ ਸਾਊ।
ਹੁਣ ਤਾਂ ਲੈਣਾ ਦਾ ਪਤਾ ਬਸ ਸੀਲ ਡੰਗਰ ਹੀ ਹੁੰਦਾ ਏ।
ਹੂੰ
ਜਿੰਨਾ ਦੀ ਵੀਡੀਓ ਪਾਇਆ ਡੰਗਰ ਸੀਲ ਹੁੰਦਾ, ਦੁੱਧ ਪਾ ਕਿਲੋ ਖੰਡ ਘੱਟ ਦੇ ਜਾਵੇ ਹੋਵੇ ਸਹੀ ਆ। ਇਹ ਨਹੀਂ ਮੈਂ ਤਾਂ ਭਾਵੇਂ ਬੱਚਾ ਵੀ ਮਰ ਜੇ ਭਾਵੇਂ ਕਿਸੇ ਦਾ ਵੀ, ਭਾਵੇਂ ਕੋਈ ਨਹੀਂ ਕਿਤੋਂ ਸਾਂਭਿਆ ਜਾਂਦਾ, ਇਹ ਨਹੀਂ ਕੋਈ ਗੱਲਬਾਤ।
ਬਿਲਕੁਲ ਜੀ। ਹੂੰ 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 ਹੂੰ
ਮੇਰੇ ਨੂੰ ਕੋਈ ਪਰਵਾਹ ਹੀ ਨਹੀਂ ਬੱਚਿਆਂ ਬੁੱਚਿਆਂ ਦੀ। ਵੇਖ ਲਓ ਆ ਕੱਟੀ ਨੂੰ
ਦੋਵੇਂ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਸੀਲ ਸਾਊ ਆ, ਚੰਗੀ ਚਵਾਈ ਲੱਗੀ ਆ।
ਲਓ।
ਤਸੱਲੀ ਨਾਲ ਆਪਾਂ ਤੁਹਾਨੂੰ ਕੁਝ ਧਾਰਾਂ ਮਾਰ ਕੇ ਜਿਹੜੀਆਂ ਦਿਖਾਤੀਆਂ ਸੀਗੀਆਂ। ਉਸ ਤੋਂ ਬਾਅਦ ਕਿਸੇ ਵੀਰ ਨੇ ਸੌਦਾ ਕਰਨਾ, ਆਪਦੀ ਤਸੱਲੀ ਆ ਭਰਾ ਕੇ ਚੰਗੀ ਤੁਸੀਂ ਵੇਖ ਸਕਦੇ ਹੋ ਦੋ ਟਾਈਮ। Happy ਬਾਈ, ਕੀ ਇਹਦਾ ਮੁੱਲ ਰਹੂਗਾ? ਹਾਂ ਨਾ ਕਿੰਨੇ?
ਉਹਦਾ ਤੇ ਵੀ ਬਹੱਤਰ ਦੀ ਦਾ ਮੁੱਲ ਸੱਤਰ ਪਝੱਤਰ ਜੋ ਮਰਜ਼ੀ ਕਰੀਏ।
ਬਹੱਤਰ ਦੀ।
ਹਾਂਜੀ,
ਠੀਕ ਹੈ ਜੀ। ਤੇ ਬਾਕੀ ਕੁਛ ਹੋਰ ਛੱਪੇ ਮੌਕੇ ਤੇ।
ਕੋਈ ਨਹੀਂ, ਮੌਕੇ ਤੇ ਛੋਟ ਛੱਪਾ ਹੋ ਜਾਊਗਾ ਦੋਵਾਂ ਚੋਂ ਹੀ, ਮਾਨ ਤਾਨ ਕਰ ਦਿਆਂਗੇ।
ਤੇ ਨੰਬਰ?
ਨੰਬਰ ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਇਸੇ ਨੰਬਰ ਤੇ WhatsApp ਚੱਲਦਾ ਆਪਣਾ।
ਠੀਕ ਹੈ ਜੀ।
ਹਾਂਜੀ।
ਇਹ ਜਿਹੜੇ ਦੋਸਤੋ ਕੰਟੈਕਟ ਨੰਬਰ ਨੇ ਬਾਈ Happy ਦੇ, ਆਪਾਂ ਸਕਰੀਨ ਤੇ ਬਿਲਕੁਲ ਥੱਲੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਪਸ਼ੂ ਦੋ ਦਿਖਾਏ ਆ, ਦੋਵੇਂ ਜਿਹੜੇ ਦੋਸਤੋ ਪਸ਼ੂ ਬਿਲਕੁਲ ਨਵੇਂ ਨਕੋਰ ਨੇ, ਤਾਜ਼ੀਆਂ ਸੂਈਆਂ ਮੱਝਾਂ ਝੋਟੀਆਂ ਨੇ ਦੋਨੋਂ। ਤੇ ਤਸੱਲੀ ਤੁਸੀਂ ਆਪਦੀ ਘਰ ਵਿਜ਼ਿਟ ਕਰਕੇ ਕਰਨੀ ਹੈ।
ਚਲੋ ਸੰਧੂ ਸਾਹਿਬ, ਗਾਵਾਂ ਹੀ ਆ, ਮੱਝਾਂ ਕਾਹਦੀਆਂ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।